ਹੋਇਆ ਹਰੋਜ लेट ਹੀ ਆਉਣਾ ਜਾਮ ਲੱਗਾ ਹੋਇਆ ਸੀ ਉਹ ਚ ਫਸ ਗਿਆ ਸੀ ਟਰੱਕ ਤੇ ਆਇਆ ਜਿਹੜਾ ਜਾਮ ਚ ਫਸ ਗਿਆ ਸੀ ਆਇਆ ਤਾਂ ਮੋਟਰਸਾਈਕਲ ਤੇ ਆ ਨਾ ਫਿਰ ਮੋਟਰਸਾਈਕਲ ਤੇ ਕਿਹੜਾ ਲਾਲ ਬੱਤੀ ਲੱਗੀ ਹੋਈ ਹੈ ਜਿਹਨੂੰ ਦੇਖ ਕੇ ਲੋਕ ਰਾਹ ਛੱਡ ਦੇਣਗੇ ਪਿਓ ਨਾਲ ਗੱਲ ਕਰਨ ਦੀ ਤਮੀਜ਼ ਸਿੱਖ ਸਿੱਖ ਲਾਂਗੇ ਜਦੋਂ ਖੁੱਲਾ ਟਾਈਮ ਹੋਇਆ ਨਾਲੇ ਪਿਓ ਹੋਣਗੇ ਘਰੇ ਹੋਣਗੇ ਇੱਥੇ ਸਿਰ ਮੇਰੇ ਸੀਨੀਅਰੋਂ ਕੋਈ ਨਾ ਪੱਕਾ ਕੰਮ ਦੀ ਗੱਲ ਕਰੀਏ ਤਿੰਨ ਮਹੀਨੇ ਹੋ ਗਏ ਤੈਨੂੰ ਬਿੱਲੂ ਬਾਂਸਲ ਦਾ ਕੇਸ ਦਿੱਤਨ ਹਾਲ ਤੱਕ ਉਹਦੀ ਬੇਲ ਕਿਉਂ ਨਹੀਂ ਹੋਈ ਬੇਲ ਕੇ ਬੇ ਹੋ ਜੂਗੀ ਪੇਸ਼ੀ ਤੇ ਤਾਂ ਗਿਆ ਨਹੀਂ ਨਾ ਬਿੱਲੂ ਬਾਂਸਲ ਨੂੰ ਕੋਰਟ ਦੀ ਨਾ ਵਕੀਲ ਹੋ ਕੇ ਤੈਨੂੰ ਇਨੀ ਅਕਲ ਨਹੀਂ ਕਿ ਇੱਕ ਵਕੀਲ ਦਾ ਪੇਸ਼ੀ ਤੇ ਹਾਜ਼ਰ ਹੋਣਾ ਕਿੰਨਾ ਜ਼ਰੂਰੀ ਹੈ ਮੈਂ ਕੀ ਕਰਾਂ ਤੀਜੇ ਦਿਨ ਤੋਂ ਜਾਮ ਵਿੱਚ ਫਸਿਆ ਰਹਿਣਾ ਕਿੰਨੇ ਵਾਰੀ ਕਿਹਾ ਕਚਹਿਰੀਆਂ ਦੇ ਕੋਲੇ ਕੋਠੀ ਪਾ ਲੋ ਤੂੰ ਕਚਹਿਰੀਆਂ ਕੋਲ ਕੋਠੀ ਪਾੜ ਦਿੰ ਮੇਰਾ ਤਾਂ ਤੈਨੂੰ ਉਹ ਚੋਂ ਕੱਢਣ ਨੂੰ ਜੀ ਕਰਦਾ ਜਿਹੜੀ ਆਲਰੇਡੀ ਪਈ ਹੋਈ ਆ ਫੋਟਾ ਇੱਕ ਕੇਸ ਜਿੰਨਾ ਤਾਂ ਦੂਰ ਦੀ ਗੱਲ ਤੇ ਤੋਂ ਇੱਕ ਸਿੰਪਲ ਜਿਹਾ ਕੇਸ ਹੀ ਜਮਾਤ ਨਿਕਰਾ ਹੋਈ ਜ਼ਮਾਨਤ ਸੁਵਾ ਕਰਾਵਾ ਪਹਿਲਾਂ ਵਕੀਲ ਦੀ ਜੱਜ ਕੋਲੇ ਪਹੁੰਚ ਤੱਕ ਕਰੋ ਤਿੰਨ ਵਾਰੀ ਜੱਜ ਸਾਹਿਬ ਆਪਣੀ ਕਾਰ ਚ ਬਿਠਾ ਕੇ ਮੈਨੂੰ ਜਾਮ ਤੋਂ ਕੱਢ ਕੇ ਲੈ ਕੇ ਆਏ ਨੇ ਅਦਾ ਇਮਪ੍ਰੈਸ਼ਨ ਦਾ ਬੰਦੇ ਉੱ ਮੰਮੀ ਜੀ ਕਹਿੰਦੇ ਸੀ ਹੁੰਦਾ ਦੇਖਣ ਪੱਖਣ ਨੂੰ ਚਾਹੀਦੀ ਬੰਦੇ ਨੂੰ ਕੱਖ ਨਾ ਆਉਂਦਾ ਹੋਵੇ ਪਰ ਇਮਪ੍ਰੈਸ਼ਨ ਗੁੱਡ ਪੈਣਾ ਚਾਹੀਦਾ ਹੈ ਸਾਲਾ ਦੇਖਣ ਪੱਖਣ ਨੂੰ ਕਹਾ ਮਾਂ ਤੇਰੀ ਸ਼ੀਰੀ ਦੇ ਵੀ ਸੀ ਆਪਾਂ ਚੜੇ ਲੈਣ ਗਈ ਸੀ ਫਿਰ ਉਹਨੂੰ ਮਿਲਿਆ ਵੀ ਬਾਜ ਕੀ ਭੂਤ ਬਸ ਐ ਭੂਤ ਤੇ ਚੜੀਲੇ ਨਾਲ ਕੇ ਇਹ ਸਾਲਾ ਰਾਖਸ਼ ਜੰਮ ਲਿਆ ਕਈ ਵਾਰੀ ਮੈਨੂੰ ਸ਼ੱਕ ਪੈਂਦਾ ਤੂੰ ਸਾਡੀ ਔਲਾਦ ਹੈ ਨਹੀਂ ਕਿਸੇ